ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਭੂਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਜਿਉਂਦਾ ਰਹੋ।
ਤੇ ਹੈਪੀ ਲੋਹੜੀ।
ਆ ਗਿਆ ਲੋਹੜੀ ਤੇ ਤੁਹਾਨੂੰ ਚੇਤਾ? ਲੋਹੜੀ ਤੇ ਕੱਲ ਸੀ ਤੇ ਤੁਸੀਂ ਅੱਜ ਆਏ। ਮੈਂ ਤੇ ਕੱਲ ਸਾਰਾ ਦਿਨ ਉਡੀਕਦੀ ਰਹੀ ਹਾਂ ਸ਼ਾਮਾਂ ਤੱਕ ਵੀ ਹੁਣ ਆਉਂਦੇ ਨੇ, ਹੁਣ ਆਉਂਦੇ ਨੇ, ਤੇ ਤੁਸੀਂ ਹੁਣ ਅੱਜ ਆ ਗਏ ਹੋ।
ਭੂਆ, ਕੀ ਤੈਨੂੰ ਦੱਸਾਂ, ਆਉਣਾ ਤੇ ਕੱਲ ਸੀ।
ਹਾਂ।
ਕੱਲ ਤੇਰੇ ਵੱਲੋਂ ਤਿਆਰੀ ਸੀ ਪੂਰੀ।
ਅੱਛਾ।
ਤੇ ਘਰੋਂ ਨਿਕਲਣ ਲੱਗੇ ਤੇ ਮੀਂਹ ਬੜਾ ਤੇਜ਼ ਆਇਆ ਸੀ। ਇੱਥੇ ਨਹੀਂ ਪਿਆ ਹੈਗਾ?
ਨਹੀਂ, ਇੱਥੇ ਤੇ ਨਹੀਂ ਪਿਆ ਹੈਗਾ, ਬੱਦਲ ਤੇ ਹੈਗਾ ਸੀ ਪਰ ਛਿੱਟਾਂ ਨਹੀਂ ਪਈਆਂ ਹੈਗੀਆਂ।
ਤੇ ਵਾਹ ਪੇ ਨਹੀਂ ਚੱਲੀ ਭੂਆ, ਮਾਫੀ ਚਾਹੁੰਦਾ ਮੈਂ ਵੀ ਇੱਕ ਦਿਨ ਲੇਟ ਹੋ ਗਿਆ।
ਚਲੋ ਠੀਕ ਹੈ।
ਨਾਲੇ ਭੂਆ ਜੀ, ਅਸੀਂ ਤੇ ਆਉਣਾ ਸਕੂਟਰੀ ਤੇ, ਤੇ ਫਿਰ ਭਿੱਜ ਜਾਣਾ ਸੀ। ਤੁਹਾਡੇ ਵਾਂਗੂ ਕਿਹੜੀ ਸਾਡੇ ਕੋਲ ਗੱਡੀ ਆ।
ਚੱਲ ਕੋਈ ਨਹੀਂ ਫਿਰ, ਜੇ ਕਿਸੇ ਨੂੰ ਚਾਅ ਹੋਏ ਨਾ ਤੇ ਲੋਹੜੀ ਤੇ ਅਗਲੇ ਦਿਨ ਵੀ ਆ ਸਕੀਦਾ। ਚੱਲ ਭਲਾ ਕੀਤਾ ਜੇ ਆ ਗਏ ਹੋ ਨਾ, ਟਾਈਮ ਆਪਣਾ ਸਾਂਭ ਲਿਆ ਤੁਸਾਂ। ਚੱਲ ਆ ਜਾਓ ਫਿਰ। ਲਵ, ਇੱਧਰ ਕਿੱਥੇ ਚੱਲੇ ਆ? ਇੱਧਰ ਆਓ, ਇੱਧਰ ਤੇ ਆਣ ਕੇ ਵੇਖੋ।
ਲੈ ਭੂਆ, ਤੁਸੀਂ ਤੇ ਵੱਟ ਹੀ ਕੱਢ ਛੱਡਿਆ।
ਗੁਰਲੀਨ, ਤੇਰੀਆਂ ਇਹੋ ਰਸੋਈ ਵੇਖ ਕੇ ਅੱਖਾਂ ਅੱਡੀਆਂ ਗਈਆਂ ਨੇ, ਅੰਦਰ ਆਣ ਕੇ ਤੇ ਵੇਖ।
ਲੈ ਭੂਆ, ਤੁਸੀਂ ਤੇ ਕੱਢ ਤੇ ਵੱਟ। ਵਧਾਈ ਹੋਏ ਭੂਆ ਜੀ ਤੁਹਾਨੂੰ।
ਤੁਹਾਨੂੰ ਵਧਾਈਆਂ ਨੇ। ਲਵ, ਇੱਧਰ ਆ ਜਾ।
ਬਹੁਤ ਬਹੁਤ ਵਧਾਈ ਹੋਵੇ, ਤੁਸੀਂ ਦੱਸਿਆ ਨਹੀਂ ਵੀ ਆ ਗਏ ਆ।
ਤੁਹਾਨੂੰ ਵਧਾਈਆਂ ਨੇ ਲਵ, ਇੱਥੇ ਬਹਿ। ਵੇਖ ਲੈ, ਮੈਂ ਆਪਣੇ ਭਤੀਜੇ ਲਈ ਵੱਖਰਾ ਲਵਾਇਆ। ਮੈਂ ਕਿਹਾ ਮੈਂ ਤੇ ਇਕੱਠੇ ਬਵਾਂਗੇ। ਨਹੀਂ, ਕੋਈ ਨਹੀਂ, ਕੋਈ ਨਹੀਂ, ਤੂੰ ਇੱਧਰ ਆ।
ਲੈ ਵੇਖ ਲਾ ਗੁਰਲੀਨ, ਭੂਆ ਨੇ ਤੇ ਕੁਰਸੀਆਂ ਰਾਜੇ ਮਹਾਰਾਜੇ ਵਰਗੀਆਂ ਬਣਾਤੀਆਂ ਨੇ ਤੇ ਭੂਆ ਦੀਆਂ ਕਿਆ ਗੱਲਾਂ ਬਾਤਾਂ ਨੇ।
ਖੁਸ਼ ਹੋ?
ਖੁਸ਼ ਆ ਭੂਆ, ਖੁਸ਼ ਕਿਉਂ ਨਹੀਂ ਆ? ਏਦਾਂ ਲੱਗਣ ਡਿਆ ਜਿੱਦਾਂ ਓਪਰੇ ਘਰ 'ਚ ਆ ਗਏ ਆ।
ਨਹੀਂ, ਓਪਰਾ ਘਰ ਕਿਉਂ ਆ? ਤੇਰੀ ਭੂਆ ਦਾ ਹੀ ਘਰ ਵਾ ਇਹ।
ਭੂਆ ਜੀ ਕੱਲ ਗਏ ਸੀ ਛੱਡ ਕੇ?
ਨਹੀਂ, ਉਡੀਕ ਤੇ ਉਹਨਾਂ ਦੀ ਕੱਲ ਸੀ ਤੇ ਫਿਰ ਉਹਨਾਂ ਦਾ ਟਾਈਮ ਨਹੀਂ ਲੱਗਿਆ ਤੇ ਅੱਜ ਛੱਡ ਕੇ ਗਏ ਨੇ।
ਉਦਾਂ ਇੱਕ ਗੱਲ ਆ ਭੂਆ, ਵੇਖ ਲਾ ਵੀ ਉਦਣ ਮੈਂ ਜਿਹੜਾ ਰੰਗ ਪਸੰਦ ਕੀਤਾ ਸੀ, ਹੈ ਕਿ ਨਹੀਂ ਉਦਾਂ? ਵੇਖ ਕਿੰਨਾ ਸੋਹਣਾ ਲੱਗਣ ਡਿਆ ਆਣ ਕੇ।
ਆਹੋ, ਇਹ ਤੇ ਗੱਲ ਹੈ ਹੀ ਹੈ। ਚੱਲ ਰੰਗ ਪਸੰਦ ਕੀਤਾ ਸੀ ਤੇ ਉਹੋ ਹੀ ਫਿਰ ਉਹਨਾਂ ਨੇ ਲੈ ਆਂਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਆ?
ਬਸ ਵਧੀਆ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਨਹੀਂ, ਮੈਂ ਨਹੀਂ ਤੇ ਪਾਣੀ ਪੀਣਾ।
ਨਹੀਂ ਪੀਣਾ? ਭਾਜੀ ਤੁਸੀਂ?
ਨਾ ਨਾ ਭਾਬੀ, ਮੈਂ ਵੀ ਨਹੀਂ ਜੀ ਪੀਣਾ।
ਚਲੋ ਠੀਕ ਆ।
ਨਵ, ਚਾਹ ਬਣਾਓ ਫਿਰ।
ਹਾਂਜੀ ਮੰਮੀ, ਕੋਈ ਨਹੀਂ, ਬਣਾਉਣੀ ਆ।
ਭੂਆ ਜੀ, ਏਡਾ ਦਿਲ ਕਿੱਥੋਂ ਕੱਢ ਲਿਆ? ਮੈਟ ਵੀ ਲਵਾ ਲਿਆ, ਪੇਂਟ ਵੀ ਕਰਾ ਲਿਆ, ਸੋਫੇ ਵੀ ਲੈ ਆਂਦੇ ਆ।
ਨਹੀਂ, ਤੂੰ ਤੇ ਮੇਰਾ ਦਿਲ ਵੇਖਿਆ ਹੀ ਨਹੀਂ, ਮੇਰਾ ਦਿਲ ਤੇ ਸ਼ੇਰ ਜਿੱਡਾ ਵਾ। ਪਰ ਨਾ ਅਜੇ ਮੇਰਾ ਮੁੰਡਾ ਨਹੀਂ ਮੰਨਦਾ, ਮੈਂ ਤਾਂ ਬਥੇਰਾ ਉਹਨੂੰ ਆਹਨੀ ਆ ਵੀ ਉਹ ਵੀ ਨਾਲ ਦੇ ਹੱਥ ਨਾਲ ਕਰਾ ਹੀ ਲੈ, ਪਰਾਂ ਕੰਮ ਨਿਬੜ ਜਾਏਗਾ।
ਭੂਆ, ਬਾਕੀ ਗੱਲਾਂ ਤੂੰ ਛੱਡ, ਇਹ ਆ ਵੀ ਵੇਖ ਲਾ, ਕਹਿ ਦਿੰਦੇ ਆ, ਪਰ ਜਿੱਥੇ ਪੈਸਾ ਜਦੋਂ ਲੱਗ ਜਾਂਦਾ ਨਾ, ਉਹ ਚੀਜ਼ ਦੀ ਬਣਤਰ ਵੱਖਰੀ ਆ ਜਾਂਦੀ ਆ। ਚਲੋ ਘਰ ਤੇ ਸਵਰਗ ਹੀ ਹੁੰਦਾ ਵਾ, ਚਾਹੇ ਉਹ ਚਾਹੇ ਛੱਤ ਲੈਂਟਰ ਵਾਲੀ ਹੋਵੇ।
ਆਹੋ, ਇਹ ਤੇ ਗੱਲ ਹੈ ਹਾਂ।
ਪਰ ਇਹੋ ਘਰ ਵੇਖ ਲਾ ਵੀ ਹੁਣ ਰੰਗ ਰੁੰਗ ਹੋਣਾ ਤੇ ਆਹ ਚੀਜ਼ਾਂ ਆਉਣਾ ਹੀ ਹੋਰ ਹੀ ਹੋ ਗਈ ਆ ਗੱਲਬਾਤ।
ਤੇ ਹੋਰ ਆਪੇ ਦਿਨ ਬਦਲ ਜਾਂਦੇ ਨੇ, ਘਰ ਵੀ ਬਦਲ ਜਾਂਦਾ ਵਾ।
ਸਾਰਾ ਕੁਝ ਬਦਲ ਜਾਂਦਾ।
ਪੈਸਾ ਲੱਗਾ ਹੋਏ ਤੇ ਫੇਰ ਉਹ ਮੂੰਹ ਬੋਲਦਾ ਨਾ।
ਮੂੰਹੋਂ ਬੋਲਦਾ।
ਹਾਂ।
ਇਹ ਆ ਵੀ ਖਰਚਾ ਤੇ ਹੁੰਦਾ ਵਾ, ਪਰ ਇਹ ਆ ਵੀ ਚੀਜ਼ ਕੋਈ ਭੈਣ ਭਰਾ ਆਇਆ, ਬੈਠਾ ਖਲੋਤਾ, ਵੈਸੇ ਗੱਲ ਹੈ ਵੀ ਵੱਖਰੀ ਚੀਜ਼ ਲੱਗਦੀ ਆ।
ਆਹੋ, ਤੈਨੂੰ ਪਤਾ ਹੀ ਹੈ, ਫੇਰ ਉਹ ਵੱਖਰੀ ਸ਼ੋਅ ਬਣ ਜਾਂਦੀ ਹੈ। ਤੇ ਮੈਂ ਤੇ ਆਹਨੀ ਆਂ ਲੱਗਦੇ ਹੱਥ ਨਾ ਵੀ ਕਰਾ ਲਈ ਉਹ ਵੀ, ਪਰ ਉਹ ਨਹੀਂ ਕਿਸੇ ਗੱਲ ਵੱਲ ਆਉਂਦਾ। ਆਂਦਾ ਵੀ ਨਹੀਂ ਅਜੇ ਮੰਮੀ, ਰਹਿਣ ਹੀ ਦੇ ਤੂੰ, ਜਿੰਨਾ ਕੁ ਹੋ ਗਿਆ ਨਾ, ਓਨਾ ਕੁ ਹੀ ਠੀਕ।
ਭੂਆ, ਇਹ ਆ ਵੀ ਤੂੰ ਤੇ ਦਲੇਰ ਆ, ਤਾਂ ਪਿੰਦਰ ਕੰਜੂਸ ਆ, ਹੈ ਨਾ ਗੁਰਲੀਨ? ਗੁੱਸਾ ਨਾ ਕਰੀਂ ਭੂਆ।
ਨਹੀਂ, ਨਹੀਂ, ਮੈਂ ਨਹੀਂ ਗੁੱਸਾ ਕਰਦੀ, ਮੈਨੂੰ ਪਤਾ ਹੈ।
ਉਹ ਵੀ ਸਿਆਣਾ ਵਾ। ਉਹ ਸੋਚਦਾ ਨਾ ਵੀ ਫਿਰ ਚਲੋ ਹੁਣ ਕਈ ਖਰਚੇ ਨੇ, ਗੱਲਾਂ
ਆਹੋ, ਘਰਾਂ ਦੇ ਕਈ ਖਰਚੇ ਹੁੰਦੇ ਨੇ।
ਇਹੋ ਜਿਹੇ ਕੰਮ ਘਰਾਂ ਦੇ ਹੌਲੀ ਹੌਲੀ ਹੁੰਦੇ ਆ।
ਹਾਂ, ਬਿਲਕੁਲ, ਬਿਲਕੁਲ।
2-4 ਮਹੀਨੇ ਠਹਿਰ ਕੇ ਫੇਰ ਆਪੇ ਉਹ ਵੀ ਕਰਾ ਲਿਓ ਦੂਜਾ।
ਕਰਾ ਲਾਂਗੇ, ਆਹੋ, ਏਦਾਂ ਹੀ ਆ ਫਿਰ। ਚਲੋ, ਚੰਗਾ ਜੀ।
ਬਹੁਤ ਵਧੀਆ। ਤੇ ਭੂਆ, ਆਹ ਜਿਹੜੀ ਥੱਲੇ ਮੈਟਾਂ ਦੀ ਸਕੀਮ ਸੀ, ਇਹ ਵੀ ਤੇਰੀ ਸੀ?
ਆ ਨਾ ਲਵ, ਤੈਨੂੰ ਪਤਾ ਵੀ ਕਿੰਨੀ ਥੱਲੇ ਸਲਾਬ ਹੈ, ਤੇ ਇਹ ਵੀ ਮੈਂ ਕਿਸੇ ਦੇ ਘਰ ਵੇਖਿਆ ਸੀ। ਚੱਲ ਖਰਚਾ ਤੇ ਆ ਗਿਆ 5-7 ਹਜ਼ਾਰ ਰੁਪਈਆ, ਤੇ ਇਹ ਆ ਵੀ ਚੱਲ ਕੌੜਾ ਘੁੱਟ ਕੀਤਾ ਤੇ ਨਾਲੇ ਉਂਝ ਇਹ ਸੋਫੇ ਜਿਹੜੇ ਨੇ ਥੱਲਿਓਂ ਖਰਾਬ ਨਾ ਹੋਣਗੇ ਸਲਾਬੇ ਨਾਲ ਤੇ ਝੱਟ ਹੋ ਜਾਂਦੇ ਨੇ।
ਉਹ ਨਾਲੇ ਭੂਆ, ਮਹਿੰਗੀਆਂ ਤੇ ਚੀਜ਼ਾਂ ਨੇ, ਕਿੱਦਾਂ ਬਣਦੀਆਂ ਨੇ।
ਇਹੋ ਹੀ ਤੇ ਆਖਿਆ ਮੈਂ, ਕਿਹਾ ਕੋਈ ਨਹੀਂ, ਖਰਚਾ ਜਿਹੜਾ ਵਾਧੂ ਲੱਗਦਾ ਲੱਗਣ ਦੇ, ਇੱਕ ਵਾਰੀ ਕੰਮ ਨਿਬੜ ਜਾਏਗਾ।
ਏਦਾਂ ਇਹ ਆ ਵੀ ਚੀਜ਼ ਦੀ ਕੋਈ 10-12 ਸਾਲ ਬੁਨਿਆਦ ਬਣ ਜਾਂਦੀ ਆ।
ਹੋਰ।
ਤੇ ਵੈਸੇ ਭੂਆ ਕਹਿ ਦਿੰਦੇ ਆ, ਘਰ ਘਰ ਬਣਾਉਣੇ ਕਿਹੜੇ ਸੌਖੇ ਆ।
ਬਿਲਕੁਲ, ਬਿਲਕੁਲ। ਜਦੋਂ ਬਣਾਈਏ ਨਾ ਫੇਰ ਹੀ ਪਤਾ ਲੱਗਦਾ ਵਾ।
ਵੇਖ ਲਾ ਕਿੰਨਾ ਮੁਸ਼ਕਲ ਹੁੰਦਾ ਹੈ ਨਾ।
ਕਰਦਿਆਂ ਕਰਦਿਆਂ ਵੀ ਲਵ ਕਿੰਨਾ ਹੀ ਪੈਸਾ ਲੱਗ ਜਾਂਦਾ ਵਾ।
ਲੱਗ ਜਾਂਦਾ ਭੂਆ, ਸੱਚੀ ਗੱਲ, ਅੱਜ ਕੱਲ ਤੇ ਬਾਜ਼ਾਰ 'ਚ ਜਾਈਏ ਤੇ ਤਦ ਜਿਹੜੀ ਆ ਜੇਬ ਇਜਾਜ਼ਤ ਨਹੀਂ ਦਿੰਦੀ।
ਆਹੋ, ਤੈਨੂੰ ਪਤਾ ਹੀ।
ਇਹ ਤਾਂ ਵੱਡੇ ਕੰਮ ਨੇ।
ਹਾਂ।
ਤੇ ਸਹੀ ਗੱਲ ਜਾਣੇ ਨਾ ਭੂਆ, ਰੱਬ ਦਾ ਸ਼ੁਕਰ, ਮੈਨੂੰ ਬਹੁਤ ਖੁਸ਼ੀ ਹੋਈ ਉਹ ਵੇਖ ਕੇ।
ਵੇਖ ਲੈ ਲਵ, ਮੈਂ ਇੱਕ ਤੇਰੇ ਨਾਲ ਗੱਲ ਕਰਾਂ, ਕਦੋਂ ਦਾ ਵੈਸੇ ਡਏ ਆਂ ਅਸੀਂ ਘਰ ਬਣਾਉਣ, ਤੈਨੂੰ ਪਤਾ ਵੀ ਹੈਗਾ ਵਾ, ਕਿਤੇ ਇੱਕ ਵਾਰੀ ਨੀ ਤੂੰ ਫੋਨ ਵੀ ਕੀਤਾ ਵੀ ਭੂਆ ਜਾਂ ਘਰ ਨੂੰ ਤਿਆਰ ਕਰ ਲਿਆ ਕਿ ਜਾਂ ਨਹੀਂ ਕੀਤਾ ਹੈਗਾ। ਇਹ ਤੇ ਮੈਂ ਤੇਰੇ ਨਾਲ ਹੀ ਗੱਲ ਕਰਨ ਡਈ ਆ, ਇਹ ਮੈਡਮ ਨਾਲ ਤੇ ਕੀ ਗੱਲ ਕਰਨੀ ਐ, ਇਹ ਤੇ ਵੇਖ ਕੇ ਹੀ ਸੜ ਗਈ ਹੋਣੀ ਐ।
ਉਹ ਨਹੀਂ, ਨਹੀਂ
ਇਹਦੇ ਭੂਆ। ਸਾਈਨ ਹੁੰਦੇ ਤਾਂ ਫੇਰ ਹੀ ਤੂੰ ਕੋਈ ਗੱਲ ਕਰ ਦੋ ਨਾ ਮੇਰੇ ਨਾਲ।
ਭੂਆ, ਏਦਾਂ ਦੀ ਗੱਲ ਕੋਈ ਵੀ ਨਹੀਂ ਹੈਗੀ, ਤੂੰ ਇਹੋ ਜਿਹੀ ਗੱਲ ਨਾ ਮਨ ਚ ਲਿਆਇਆ ਕਰ ਹੈਗਾ।
ਨਹੀਂ ਲਵ, ਆ ਲੋਹੜੀ ਦੇ ਬਹਾਨੇ ਨਾਲ ਤੁਸੀਂ ਆ ਗਏ ਹੋ, ਤੇ ਪਰ ਚੱਲਣੀ ਤੇ ਸਾਰੀ ਇਹਦੀ ਹੈ ਗੱਲ। ਜਿੱਥੇ ਇਹ ਆਖੇਗੀ ਉੱਥੇ ਤੂੰ ਤੁਰੇਗਾ, ਜੇ ਨਾ ਆਖੇਗੀ ਤੇ ਤੂੰ ਕਦਮ ਨਹੀਂ ਤੁਰ ਸਕਦਾ ਇਹਦੇ ਤੋਂ ਬਿਨਾਂ, ਮੈਨੂੰ ਪਤਾ ਵਾ।
ਭੂਆ, ਤੂੰ ਤੇ ਐਵੇਂ ਇਹੋ ਜਿਹੀਆਂ ਗੱਲਾਂ ਮਨ ਚ ਪਾ ਲੈਨੀ ਆ। ਮੇਰੇ ਮਨ ਚ ਜਾਂ ਗੁਰਲੀਨ ਦੇ ਕੋਈ ਨਹੀਂ ਏਦਾਂ ਦੀ ਗੱਲ ਹੈਗੀ। ਪਰ ਰੰਗ ਜਦੋਂ ਫਿਰਨ ਡਿਆ, ਸਾਡਾ ਵੀ ਜੀ ਕਰਦਾ ਸੀ ਵੀ ਆਪਾਂ ਉਦਣ ਹੀ ਆਈਏ, ਪਰ ਤੈਨੂੰ ਪਤਾ ਮੈਂ ਵੀ ਇਕੱਲਾ ਬੰਦਾ ਵਾਂ, ਘਰ ਚ ਰੁਝੇਵੇਂ ਆ, ਜ਼ਿੰਮੇਵਾਰੀਆਂ ਨੇ, ਉਹ ਨਹੀਂ ਮੁੱਕਦੀਆਂ ਹੈਗੀਆਂ।
ਤੇ ਚੱਲ ਤੂੰ ਦੱਸਿਆ ਨਹੀਂ ਸੀ ਇਹਨੂੰ ਵੀ ਭੂਆ ਦੇ ਘਰ ਆ ਕੁਝ ਹੋਣ ਡਿਆ ਵਾ?
ਲੈ ਭੂਆ, ਤੂੰ ਵੀ ਮੈਨੂੰ ਝੂਠਾ ਪਾਉਣੀ ਹਰ ਗੱਲ 'ਚ। ਆਪੇ ਤੂੰ ਕਿਹਾ ਕਿ ਇਹਨਾਂ ਗੱਲ ਨਾ ਕਰੀਂ, ਦੂਜੇ ਕੰਨ ਆਵਾਜ਼ ਨਾ ਪਵੇ।
ਤੇ ਮੈਂ ਫਿਰ ਕਿੱਦਾਂ ਗੱਲ ਕਰਨੀ? ਗੱਲ ਕਰਕੇ ਤੇ ਤੂੰ ਰਹਿਣ ਦੇਣਾ ਮੈਨੂੰ ਕਿਸੇ ਜੋਗਾ।
ਤੇ ਮੇਰੀ ਗੱਲ ਸੁਣ, ਜਨਾਨੀਆਂ ਨਾਲ ਤੇ ਗੱਲ ਬਦੋ ਬਦੀ ਵੀ ਕੀਤੀ ਜਾਂਦੀ ਏ। ਇਹੋ ਜਿਹੀਆਂ ਗੱਲਾਂ ਮੇਰੇ ਨਾਲ ਨਾ ਕਰਿਆ ਕਰ। ਕਿਹੜੀ ਗੱਲ ਆ ਜਿਹੜੀ ਜਨਾਨੀ ਤੋਂ ਬਿਨਾਂ ਕੀਤੀ ਜਾਂਦੀ ਏ?
ਭੂਆ, ਜੇ ਮੰਨ ਲਾ ਗੁਰਲੀਨ ਨਾਲ ਗੱਲ ਕਰਦਾ ਤੇ ਇਹਨੇ ਆਟੋਮੈਟਿਕਲੀ ਜਨਾਨੀ ਨੇ ਦੂਜੇ ਇਹਨੇ ਕਰ ਹੀ ਦੇਣੀ, ਮੁੜ ਕੇ ਪਿੰਦਰ ਦੀ ਘਰ ਦੀ ਨਾਲ ਗੱਲ ਕਰ ਦਿੰਦੀ, ਫਿਰ ਤੂੰ ਕਹਿਣਾ ਵੀ ਗੱਲ ਕਿੱਦਾਂ ਗਾਂਹ ਪਹੁੰਚ ਗਈ ਹੈ। ਚੰਗੇ ਲੱਗੀਦਾ?
ਆਹੋ, ਇਹ ਤੇ ਗੱਲ ਦਾ ਮੈਨੂੰ ਪਤਾ ਹੀ ਹੈ, ਜਿੰਨੀਆਂ ਗੱਲਾਂ ਇਹ ਉਹਦੇ ਨਾਲ ਕਰਦੀ, ਮੈਂ ਤਾਂ ਐਵੇਂ ਭਰੀ ਪੀਤੀ ਰਹਿਨੀ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਦੀ। ਸਾਰੀਆਂ ਗੱਲਾਂ ਇਹੋ ਜਿਹੀਆਂ ਸਾਡੇ ਘਰ ਕਰਦੀ ਹੈ ਵੀ ਨਾ ਦੋ ਜਣੇ ਦੋ ਜੀ ਨੇ ਤੇ ਵੱਖੋ ਵੱਖ ਹੀ ਰਹਿਣ।
ਤੂੰ ਭੂਆ ਐਵੇਂ ਨਾ ਇਹੋ ਜਿਹੇ ਮਨ ਚ ਤੂੰ ਆਪਣੇ ਕੋਈ ਗੱਲਾਂ ਬਣਾ ਲੈਣੀ ਆ। ਹੁਣ ਇਹੋ ਜਿਹੀਆਂ ਗੱਲਾਂ ਦੇ ਸਾਹਮਣੇ ਕਰਨ ਦੀ ਫੇਰ ਉਹਨੇ ਘਰ ਜਾ ਕੇ ਮੈਨੂੰ ਕਹਿਣਾ ਵਾ। ਏਦਾਂ ਦੀਆਂ ਗੱਲਾਂ ਨਾ ਸੋਚਿਆ ਕਰ, ਛੱਡਿਆ ਕਰ ਇਹਨਾਂ ਗੱਲਾਂ ਨੂੰ। ਖੁਸ਼ੀ ਦਾ ਮਾਹੌਲ ਆ ਦਿਨ ਦਿਹਾੜੇ ਦਾ, ਤੇ ਐਵੇਂ ਤੂੰ ਕਿੱਧਰ ਦੀ ਕਿੱਧਰ ਗੱਲ ਲੈ ਗਈ ਆ।
ਵੈਸੇ ਲਵ, ਤੂੰ ਇਹਦੀ ਸਾਈਡ ਨਾ ਲਾ, ਪਤਾ ਤੇ ਇਹਨੂੰ ਸਾਰਾ ਹੀ ਹੈਗਾ ਸੀ ਵੀ ਭੂਆ ਨੇ ਸੋਫੇ ਲਿਆਉਣੇ ਨੇ। ਉੱਤੋਂ ਤੇ ਤੈਨੂੰ ਸਾਰਾ ਪਤਾ ਵਾ, ਅੰਦਰੋਂ ਭਰੀ ਪੀਤੀ ਹੈ, ਪਰ ਮੇਰੇ ਨਾਲ ਗੱਲ ਨਹੀਂ ਕਰਦੀ ਹੈਗੀ। ਤੇ ਮੈਂ ਗੱਲ ਮੂੰਹ ਤੇ ਕਰਨੀ ਹੈ, ਮੈਨੂੰ ਕਿਸੇ ਦਾ ਡਰ ਵਾ?
ਭੂਆ, ਤੂੰ ਕਿਹਦੇ ਕੋਲ ਡਰਨਾ ਵਾ ਦੱਸ? ਇਹੋ ਜਿਹੀਆਂ ਗੱਲਾਂ ਕਿੱਦਾਂ ਕਰਨੀ? ਨਾਲ ਡਰਨ ਡਰਾਉਣ ਦੀ ਤਾਂ ਕੋਈ ਗੱਲ ਹੀ ਨਹੀਂ ਆ। ਨਾ ਕਰੋ ਇਹੋ ਜਿਹੀਆਂ ਗੱਲਾਂ।
ਤੇ ਨਾਲੇ ਲਵ, ਘਰ ਆਪਣਾ ਲਾਇਆ ਵਾ, ਇਹ ਕਿਹੜੀ ਗੱਲ ਵਾ?
ਉਹ ਭੂਆ, ਘਰ ਆਪਣਾ ਹੀ ਲਾਇਆ ਵਾ, ਸਾਰੇ ਆਪਣੇ ਜੀ ਆ ਤੇ ਬਗਾਨਾ ਕੌਣ ਆ?
ਭੂਆ ਜੀ, ਗੱਲਾਂ ਤੇ ਮੈਂ ਤੁਹਾਡੀਆਂ ਸਾਰੀਆਂ ਸੁਣਦੀ ਆ। ਜੇ ਮੈਂ ਚਾਹਾਂ ਤੇ ਇਹ ਗੱਲ ਦਾ ਜਵਾਬ ਵੀ ਦੇ ਸਕਦੀ ਆ। ਮੈਂ ਫੇਰ ਵੀ ਆਨੀ ਆ ਤੁਸੀਂ ਵੱਡੇ ਹੋ, ਤੇ ਨਾਲੇ ਮੈਂ ਵਰੇ ਵਰੇ ਦਿਨ ਨਾ ਆਹ ਗੱਲਾਂ ਨਹੀਂ ਕਰਨਾ ਚਾਹੁੰਦੀ, ਕਿਉਂਕਿ ਮੈਂ ਖੁਸ਼ ਬੜੀ ਆ।
ਵੇਖਾਂ ਕਿੱਦਾਂ ਉਹਨਾਂ ਨੂੰ ਗੱਲਾਂ ਕਰੀ ਜਾਂਦੇ ਆ, ਕਿਤੇ ਇੰਨਾ ਲਿਹਾਜ਼ ਨਹੀਂ ਕਰਦੇ ਹੈਗੇ ਵੀ ਅਗਲੇ ਸਾਡੇ ਘਰ ਆਏ ਨੇ ਚੱਲ ਕੇ ਤੇ ਮੈਂ ਨਾ ਹੀ ਕਿਸੇ ਨੂੰ ਕੁਝ ਕਵਾਂ। ਪਰ ਇਹ ਨਹੀਂ ਆਪਣੀਆਂ ਆਦਤਾਂ ਤੋਂ ਮੁੜਦੇ, ਲਾ ਲਾ ਗੱਲਾਂ ਕਰੀ ਜਾਣੀਆਂ, ਕਰੀ ਜਾਣੀਆਂ।
ਹੋਰ ਭੂਆ, ਸਿਹਤ ਦੀ ਫਿਰ ਠੀਕ ਠਾਕ ਹੁਣ? ਬਿਲਕੁਲ ਸਿਹਤ ਕਾਇਮ ਹੀ ਰਹਿੰਦੀ ਹੈ ਨਾ?
ਹਾਂ, ਠੀਕ ਠਾਕ ਹੀ। ਲਓ ਲਓ, ਫੜੋ ਚਾਹ, ਠੰਡੀ ਹੋਣ ਡਈ। ਫੜੋ, ਆ ਵੀ ਲਓ, ਤੁਸੀਂ ਵੀ ਲੈ ਲਓ।
ਲੈ ਲਓ ਦੀਦੀ ਤੁਸੀਂ। ਕੋਈ ਨਹੀਂ, ਕੋਈ ਨਹੀਂ, ਖਾਓ ਤੁਸੀਂ।
ਹੋਰ ਭਾਬੀ, ਲੋਹੜੀ ਕਿੱਦਾਂ ਵਧੀਆ ਰਹੀ ਫਿਰ ਕੱਲ?
ਹਾਂਜੀ, ਬੜੀ ਵਧੀਆ ਭਾਜੀ।
ਚਲੋ ਠੀਕ ਹੈ।
ਲਓ ਜੀ, ਪ੍ਰਾਹੁਣੇ ਆ ਗਏ ਨੇ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਉਹ ਬੱਲੇ ਬੱਲੇ, ਕਿੱਧਰ ਪੈਂਦੀਆਂ ਸਰਕਾਰਾਂ?
ਹੋਰ ਲਵ, ਕੀ ਹਾਲ ਹੈ?
ਵਧੀਆ ਮੈਂ ਤੂੰ ਸੁਣਾ।
ਵਧੀਆ ਵਧੀਆ ਬਸ।
ਚਲੋ ਵਧੀਆ ਚਾਹੀਦਾ।
ਹੋਰ ਸੁਣਾ ਬੱਚੇ?
ਬਸ ਠੀਕ ਠਾਕ, ਕਿਰਪਾ ਗੁਰੂ ਰਾਮਦਾਸ ਦੀ।
ਤੇ ਲਿਆਂਦੇ ਨੀ ਨਾਲ?
ਉਹ ਯਾਰ ਲਿਆਉਣ ਨੂੰ ਫਿਰ ਤੈਨੂੰ ਪਤਾ ਮੁਸ਼ਕਲ ਹੋ ਜਾਂਦੀ ਹੈ ਥੋੜੀ ਜਿਹੀ।
ਉਹ ਲੈ ਆਉਣਾ ਸੀ ਚੱਲ।
ਇਹ ਤੇ ਆਈ ਪਰ ਬੱਚੇ ਫਿਰ ਸਕੂਟਰੀ ਤੇ ਦਿੱਕਤ ਆਉਂਦੀ, ਤੈਨੂੰ ਪਤਾ ਹੀ ਹੈ।
ਇਹ ਤੇ ਗੱਲ ਤੇਰੀ ਬਿਲਕੁਲ ਸਹੀ ਹੈ।
ਹੋਰ ਤੂੰ ਸੁਣਾ ਕਿੱਦਾਂ?
ਵਧੀਆ ਵਧੀਆ, ਠੀਕ ਠਾਕ।
ਵਧੀਆ ਰਹੀ ਫਿਰ ਲੋਹੜੀ ਗੱਲ?
ਲੋਹੜੀ ਵਧੀਆ ਰਹੀ ਹੈ।
ਠੀਕ ਹੈ। ਹੁਣ ਗੁੱਡੇ ਗੱਡੇ ਤੇ ਨਹੀਂ ਕਿਤੇ ਲੁੱਟਣ ਡਿਆ? ਪਹਿਲਾਂ ਭੂਆ ਚੇਤਾ ਹੈ?
ਆਹ ਬਥੇਰੇ ਲੁੱਟੇ ਨੇ ਇਹਨੇ।
ਚੇਤਾ ਇਹਨਾਂ ਭੂਆ ਨੇ ਆਵਾਜ਼ਾਂ ਮਾਰਨੀਆਂ, ਡੰਡਾ ਫੜ ਕੇ ਮਗਰ ਚੜਨਾ। ਪਿੰਦਰ ਹੋਣਾ ਅੱਗੇ, ਇਹਨਾਂ ਪਿੰਦਰ ਹੋਣਾ ਅੱਗੇ ਅੱਗੇ ਪੈਲੀ ਦੇ ਭੱਜੇ ਫਿਰਨਾ।
ਆ ਹੁਣ ਸਿਆਣਾ ਹੋ ਗਿਆ। ਹਾਂ, ਮੈਂ ਗੱਲ ਹੀ ਜਾਣਦੇ।
ਮੈਂ ਕਹਿਣਾ ਲਵ, ਟਾਈਮ ਟਾਈਮ ਦੀਆਂ ਗੱਲਾਂ ਨੇ ਹਨਾ,
ਹਾਂ।
ਆ ਵੇਖ ਲਾ।
ਤੇ ਚੇਤਾ ਕਰੀਏ ਨਾ ਹਜੇ ਤੇ ਹੁਣ ਹਾਸਾ ਹੁੰਦਾ ਏ।
ਮੈਂ ਜਦੋਂ ਆਉਂਦੇ ਨਾ ਰਸਤੇ 'ਚ ਤੇ ਉਹ ਮੁੰਡੇ ਵਾਹਵਾ ਸਿਆਣੇ, ਮੇਰੇ ਹਿਸਾਬ ਨਾਲ 10ਵੀਂ 12ਵੀਂ ਪੜ੍ਹਦੇ ਹੋਣੇ ਆ, ਤੇ ਉਹ ਗੁੱਡੀਆਂ ਦੇ ਮਗਰ ਭੱਜੇ ਜਾਣ ਡੇ।
ਹੂੰ ਹੂੰ
ਤੇ ਮੈਂ ਗੁਰਲੀਨ ਨੂੰ ਦੱਸਿਆ, ਮੈਂ ਸਾਡੇ ਪਿੰਦਰ ਦਾ ਵੀ ਇਹੋ ਹਾਲ ਹੁੰਦਾ ਸੀ, ਪੜ੍ਹਦਾ ਹੁੰਦਾ ਸੀ ਨਾ ਤੇ ਬੜਾ ਟੋਕਣਾ, ਤੇ
ਚੱਲ ਫਿਰ
ਹਾਂ,
ਇਹਨੇ ਗੁੱਡੇ ਲੈ ਲੈ ਕੇ ਤੇ ਹੋਰ ਕੰਮ ਕਰਨਾ, ਕਮਰਾ ਆਇਆ ਢੇਰ ਲਾ ਦੇਣਾ।
ਐ ਢੇਰ ਲਾ ਦੇਣਾ ਕਰਨਾ, ਮੰਨਣੀ ਨਾ ਕਿਸੇ ਦੀ ਤੇ।
ਮੇਰੀ ਗੱਲ ਸੁਣ, ਹੋਰ ਤੂੰ ਛੱਡ, ਵੇਖ ਭੂਆ ਤੇਰੇ ਨੂੰ ਟੌਰ ਕੱਢਦਾ ਕਿ ਨਹੀਂ?
ਹਾਂਜੀ, ਮੈਂ ਨਾ ਪਿੰਦਰ ਨਜ਼ਾਰਾ ਬੰਨ੍ਹਦਾ ਭਰਾ, ਤੈਨੂੰ ਵੀ ਬਹੁਤ ਸਾਰੀ ਵਧਾਈ ਹੋਏ ਭਰਾ, ਐ ਨਜ਼ਾਰਾ ਵੱਜ ਗਿਆ ਪੂਰਾ।
ਹੈਂ? ਨਹੀਂ ਤੈਨੂੰ ਭਰਾ ਬਹੁਤੀਆਂ ਤੇ।
ਇਹ ਪਿੰਦਰ ਉਦੋਂ ਹੀ ਜਿੱਦਣ ਆਪਾਂ ਪਸੰਦ ਕੀਤੇ ਨਾ ਉੱਥੇ, ਪੁੱਛ ਲਾ ਭੂਆ ਨੂੰ, ਮੈਂ ਭੂਆ ਨੂੰ ਕਿਹਾ ਸੀ ਵੀ ਇਹੋ ਵਧੀਆ ਰਹਿਣੀ ਆ।
ਹੂੰ ਨਹੀਂ, ਬਹੁਤ ਸੋਹਣਾ ਰੰਗ ਆ।
ਆਹ ਇਹਨੇ ਪਸੰਦ ਕੀਤੇ ਹਨ।
ਆਹ ਵਧੀਆ ਚੀਜ਼ ਮੈਨੂੰ ਲੱਗੀ ਇੱਕ ਤੇ।
ਹਾਂ।
ਤੇ ਬਾਕੀ ਆ ਵੀ ਠੀਕ ਆ ਹਨਾ, ਸੋਹਣਾ ਵਾ।
ਹਾਂ
ਆਹ ਤਾਂ ਐਂ ਜਿੱਦਾਂ ਤੁਸੀਂ ਨਾ ਮਿੰਤੀ ਕਰਕੇ ਖੜੀ ਹੁੰਦੀ ਏ। ਮੈਂ ਮੰਮੀ ਨੂੰ ਅੱਗੇ ਡਿਆ ਪੁੱਛਣ ਵੀ ਤੁਸੀਂ ਸਾਨੂੰ ਦੱਸਿਆ ਹੀ ਨਹੀਂ ਆ, ਤੇ ਮੈਨੂੰ ਨੀ ਵੇਖ ਲਾ ਪਤਾ, ਇਹ ਅੱਜ ਆਏ ਨੇ ਤੇ ਸਾਨੂੰ ਫੇਰ ਪਤਾ ਲੱਗਾ ਈ।
ਬਸ ਇਹ ਭੂਆ ਜੀ ਹੈ, ਜਿੱਦਾਂ ਇਹਨਾਂ ਦਾ ਹੁਕਮ ਆ, ਮੈਂ ਕੁਝ ਨਹੀਂ ਬੋਲ ਸਕਦਾ ਇੱਥੇ ਪਿੰਦਰ। ਇਹਨਾਂ ਨੇ ਜਿੱਦਾਂ ਕਿਹਾ ਮੈਨੂੰ ਤਾਂ ਉਦਾਂ ਹੀ ਮੰਨਣਾ ਪਿਆ।
ਅਬ ਤੁਸੀਂ ਕਰੋ ਗੱਲਾਂ, ਮੈਂ ਆਉਣੀ ਆ।
ਗੁਰਲੀਨ, ਹਾਵੀ ਲੈ ਜੀ ਫੜ ਕੇ ਭਾਬੀ ਹੋਰਾਂ ਨੂੰ ਫੜਾ ਦੀ।
ਨਵ ਆ ਰੱਖ ਲੈਣਾ ਸੀ।
ਕੋਈ ਨਹੀਂ ਦੀਦੀ, ਤੁਸੀਂ ਰਹਿਣ ਦੇਣਾ ਸੀ, ਮੈਂ ਆਪੇ ਫੜ ਲਿਆਉਣੇ ਸੀ।
ਚੱਲ ਇਹੋ ਬਹਾਨੇ ਮੈਂ ਲਾਗੋਂ ਉੱਠ ਕੇ ਆ ਗਈ ਆ, ਉਹਦਾ ਭੂਆ ਨੇ ਕਹਿਣਾ ਸੀ ਇੱਥੇ ਬੈਠੀ ਰਹਿ।
ਤੇ ਮੈਂ ਕੁਰਸੀ ਲਿਆਵਾਂ ਤੁਹਾਡੇ ਵਾਸਤੇ ਇੱਥੇ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੁਰਸੀ ਕਿਉਂ ਲਿਆਉਣੀ, ਅਸੀਂ ਕਿਹੜੇ ਉੱਪਰੇ ਆ।
ਚਲੋ ਫਿਰ ਤੁਹਾਡੀ ਮਰਜ਼ੀ।
ਰਸੋਈ ਤੇ ਬੜੀ ਸੋਹਣੀ ਲੱਗਣ ਡੈ ਪਈ ਹੈ ਤੇ ਕੰਮ ਮੈਟ ਵੀ ਮੈਨੂੰ ਬੜਾ ਹੀ ਵਧੀਆ ਲੱਗਾ ਵਾ।
ਹਾਂਜੀ, ਫਿਰ ਅਸੀਂ ਕਿਹਾ ਚਲੋ ਥੱਲੇ ਤੇ ਕਰਾਉਣਾ ਹੀ ਕਰਾਉਣਾ, ਸਲੈਬ ਤੇ ਵੀ ਲਵਾ ਦਿੰਦੇ ਆ, ਸੋਹਣੀ ਲੱਗੇਗੀ ਮਾਸਾ।
ਇਹਦਾ ਕਿੰਨਾ ਕੁ ਖਰਚਾ ਆਇਆ ਫਿਰ?
ਵੈਸੇ ਦੀਦੀ ਇਹ ਖਰਚਾ ਕੋਈ ਬਹੁਤਾ ਜ਼ਿਆਦਾ ਤਾਂ ਨਹੀਂ ਹੈਗਾ, ਸਾਡੀ ਮੰਮੀ ਤੇ ਐਵੇਂ ਕਰੇ ਜਾਂਦੇ ਸੀ। ਕਲਰ ਦਾ ਪਾ ਕੇ ਤੇ ਆ ਮੈਟਿੰਗ ਦਾ ਪਾ ਕੇ ਨਾ 13,000 ਰੁਪਇਆ ਲੱਗਾ ਜੇ ਦੋਵਾਂ ਦਾ, ਦੋਵਾਂ ਕਮਰਿਆਂ 'ਚ।
ਅੱਛਾ।
ਠੀਕ ਹੀ ਆ, ਇਹ ਤੋਂ ਸਸਤਾ ਹੋਰ ਕੀ ਹੋਣਾ ਵਾ।
ਨਹੀਂ, ਬੜਾ ਹੀ ਸੋਹਣਾ ਹੋ ਗਿਆ। ਮੈਂ ਤਾਂ ਕਹਿਣ ਹੀ ਲੱਗਦਾ ਤੇ ਤੁਸੀਂ ਸਾਰੇ ਹੀ ਕਰਵਾ ਲੈਂਦੇ।
ਅਸੀਂ ਤੇ ਬੜਾ ਜ਼ੋਰ ਲਾਇਆ ਸੀ, ਪਰ ਤੁਹਾਨੂੰ ਪਤਾ ਹੀ ਹੈ ਤੁਹਾਡੀ ਭੂਆ ਦਾ, ਉਹਦੇ ਇੰਨਾ ਹੀ ਮਸਾਂ ਕਰਵਾਇਆ ਉਹਨਾਂ ਨੇ। ਆਹ ਤੇ ਰਸੋਈ ਦਾ ਸਮਾਨ ਵੱਧ ਗਿਆ ਸੀ ਨਾ ਉੱਥੇ ਬਾਹਰ, ਮਤਲਬ ਕਿ ਜਿਹੜੀ ਪੱਟੀ ਪੁੱਟੀ ਫੇਰੀ ਸੀ ਵੱਧ ਗਈ ਸੀ, ਤੇ ਬੜੇ ਜ਼ੋਰ ਨਾਲ ਰਸੋਈ 'ਚ ਕਰਵਾਇਆ ਵਾ, ਬੜੀ ਲੜਾਈ ਪਈ ਸੀ ਅੱਤੋਂ ਵੀ।
ਨਾ ਭਾਵੇਂ ਪੈਸੇ ਥੋੜੇ ਲੱਗਣ ਭਾਵੇਂ ਜ਼ਿਆਦੇ ਲੱਗਣ ਨਾ, ਚੀਜ਼ ਵਧੀਆ ਲੱਗਦੀ ਆ।
ਹਾਂਜੀ।
ਨਾਲੇ ਨਾ ਮੈਨੂੰ ਤੁਹਾਡੇ ਸੋਫੇ ਬੜੇ ਹੀ ਪਸੰਦ ਆਏ ਆ, ਤੇ ਤੁਸੀਂ ਪਸੰਦ ਕਰਕੇ ਆਏ?
ਨਹੀਂ ਨਹੀਂ ਦੀਦੀ, ਸਾਨੂੰ ਤੇ ਪਤਾ ਹੀ ਨਹੀਂ ਹੈਗਾ ਵੀ ਸਾਡੇ ਘਰੇ ਸੋਫੇ ਵੀ ਆਉਣੇ ਆ। ਮੰਮੀ ਖੁਦ ਹੀ ਪਸੰਦ ਪਸੰਦ ਕਰਕੇ ਆਏ ਨੇ। ਸਾਨੂੰ ਤੇ ਉਦੋਂ ਪਤਾ ਲੱਗਾ ਜਦੋਂ ਇੱਥੇ ਗੱਡੀ ਆ ਹੀ ਗਈ ਆ। ਆਂਦੇ ਮੈਂ ਤੁਹਾਨੂੰ ਗਿਫਟ ਦਿੱਤਾ ਵਾ।
ਅੱਛਾ, ਭੂਆ ਨੇ ਏਡੀ ਸੋਹਣੀ ਪਸੰਦ ਕਰ ਲਈ।
ਪਤਾ ਨਹੀਂ ਹੁਣ ਕੀ ਹਿਸਾਬ ਕਿਤਾਬ ਜੇ, ਜਾਂ ਇਹਨਾਂ ਨੇ ਕੱਲਿਆਂ ਨੇ ਪਸੰਦ ਕੀਤੇ ਤੇ ਜਾਂ ਇਹਨਾਂ ਨਾਲ ਕੋਈ ਗਿਆ ਵਾ। ਪਿੰਦਰ ਵੀ ਨਹੀਂ ਗਏ ਹੈਗੇ, ਮੈਂ ਵੀ ਨਹੀਂ ਗਈ ਹੈਗੀ। ਸਾਨੂੰ ਇਹ ਚੀਜ਼ ਦਾ ਕੋਈ ਨਹੀਂ ਪਤਾ ਹੈਗਾ, ਪਰ ਹੈ ਬਹੁਤ ਸੋਹਣੇ ਉਦਾਂ।
ਉਦਾਂ ਠੀਕ ਆ, ਫਿਰ ਤਾਂ ਹੀ ਮੈਨੂੰ ਭੂਆ ਕਹਿਣ ਡਈ ਸੀ ਵੀ ਭਲਾ ਤੈਨੂੰ ਪਤਾ ਨਾ ਹੋਏ, ਫਿਰ ਇਹ ਨਾ ਲਵ ਗਏ ਜੇ ਇਹਨਾਂ ਨਾਲ।
ਅੱਛਾ, ਲਵ ਵਿੱਚ ਹੀ ਗਏ ਨੇ ਤੇ ਤੁਹਾਡੇ ਨਾਲ ਨਹੀਂ ਕੋਈ ਗੱਲ ਕੀਤੀ ਉਹਨਾਂ ਨੇ?
ਨਾ, ਮੈਨੂੰ ਤੇ ਪਤਾ ਹੀ ਨਹੀਂ, ਤੇ ਭੂਆ ਤਾਂ ਹੀ ਫਿਰ ਮੈਨੂੰ ਕਹਿਣ ਡੇ ਸੀ ਵੀ ਭਲਾ ਤੂੰ ਆਪਣੀ ਘਰ ਦੀ ਨੂੰ ਦੱਸਿਆ ਨਹੀਂ।
ਚਲੋ ਜੋ ਵੀ ਵੈਸੇ ਕੀਤਾ ਉਹਨਾਂ ਨੇ ਕੀਤਾ ਤੇ ਉਦਾਂ ਵਧੀਆ ਹੀ ਆ, ਹੈਗੇ ਬਹੁਤ ਸੋਹਣੇ ਆ। ਤਾਂ ਹੀ ਮੈਂ ਵੀ ਸੋਚਾਂ ਕਿ ਮੰਮੀ ਨੇ ਕਿੱਥੋਂ ਇੰਨੇ ਵਧੀਆ ਪਸੰਦ ਕਰ ਲਏ ਹੈਗੇ। ਭਾਜੀ ਫਿਰ ਨਾਲ ਹੀ, ਤਾਂ ਹੀ ਗੱਲ ਬਣੀ ਜੇ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਭੂਆ ਨੇ ਪੈਸੇ ਖਰਚ ਕਿੱਦਾਂ ਲਏ ਨੇ।
ਦੀਦੀ ਚੁੱਪ ਰਹੋ, ਇਹ ਨਾ ਹੋਵੇ ਮੰਮੀ ਨੇ ਸੁਣ ਲੈਣਾ ਤੇ ਤੁਹਾਡੇ ਵਿੱਚੋਂ ਕੱਢਣੇ ਜੇ ਉਹਨਾਂ ਨੇ।
ਗੱਲ ਤੇ ਤੇਰੀ ਸੱਚੀ ਹੈ, ਜੇ ਕਿਤੇ ਭੂਆ ਨੂੰ ਪਤਾ ਲੱਗ ਗਿਆ ਨਾ ਵੀ ਇਹ ਪੁੱਛਣ ਡਈ ਆ।
ਆਹੋ, ਤੇ ਉਹਨਾਂ ਨੇ ਕਹਿਣਾ, ਉਹਨਾਂ ਨੇ ਫੋਨ ਕਰ ਦੇਣਾ ਤੁਸੀਂ ਮਗਰੇ ਹੀ ਤੁਹਾਡੇ ਜਦੋਂ ਤੁਸੀਂ ਪਹੁੰਚੇ ਘਰ ਵੀ ਇੰਨੇ ਪੈਸੇ ਮੈਨੂੰ ਪਾ ਦਿਓ ਲਾਵਾ।
ਉਹ ਤੇ ਕੀ ਪਤਾ ਆਪਣੇ ਚੋਰੀ ਛੁਪੇ ਕਹਿ ਹੀ ਦੇ ਭਤੀਜੇ ਨੂੰ।
ਨਹੀਂ ਨਹੀਂ, ਹੁਣ ਕਾਹਦੀ ਗੱਲੋਂ ਤੁਹਾਡੇ ਤੋਂ ਚੋਰੀ ਰੱਖਣੀ ਉਹਨਾਂ ਨੇ।
ਕਿੰਨੇ ਚਿਰ ਦੀ ਗਈ ਐ, ਪਤਾ ਨਹੀਂ ਕੀ ਮੇਰੇ ਨੂੰਹ ਨੂੰ ਪੱਟੀਆਂ ਪੜਾਉਣ ਡਈ ਐ। ਵੇਖਾਂ ਭਲਾ ਮੈਂ ਜਾ ਕੇ।